ਟਾਈਲਾਂ ਵੀ ਦੇਖ ਸਕਦੇ ਹਾਂ ਵੀ ਟਾਈਲਾਂ ਵੀ ਤੁਸੀਂ ਲਾਈਆਂ ਨੇ। ਨਾਲ ਨਾਲ ਆਪਾਂ ਕੀ ਕੀ ਚੀਜ਼ ਐਕਮੇ ਬ੍ਰਾਂਡ ਦੇ ਥੱਲੇ ਆਪਣਾ ਲੈ ਕੇ ਆਉਣੀ ਹੈ, ਉਹਦੇ ਬਾਰੇ।
ਇਹ ਦੱਸ ਰਹੇ ਹਾਂ ਕਿ ਤੁਹਾਡੇ ਵਿਹੜੇ, ਤੁਹਾਡੇ ਪਿੰਡ ਦੇ ਵਿੱਚ ਅਸੀਂ ਨਵਾਂ ਸਟੋਰ ਲੈ ਕੇ ਹਾਜ਼ਰ ਹੋਏ ਹਾਂ, ਜਿਹਦਾ ਨਾਂ ਹੈ ਐਕਮੇ ਬਿਲਡਿੰਗ ਸਪਲਾਈਜ਼। ਸਾਡੇ ਕੋਲੇ ਸਾਰਿਆਂ ਨਾਲੋਂ ਪਹਿਲਾਂ ਅਸੀਂ ਟਾਈਲਾਂ ਤੋਂ ਸਟਾਰਟ ਕਰਦੇ ਹਾਂ। ਟਾਈਲਾਂ ਦੇ ਵਿੱਚ ਹਿਊਜ ਵੈਰਾਈਟੀ ਸਾਡੇ ਕੋਲੇ ਹੈਗੀ ਹੈ, ਡਿਫਰੈਂਟ ਸਾਈਜ਼ਸ ਤੇ ਡਿਫਰੈਂਟ ਕਲਰ ਤੇ ਨਿਊ ਵੈਰਾਈਟੀ, ਲੇਟੈਸਟ ਡਿਜ਼ਾਈਨ ਸਾਡੇ ਕੋਲ ਅਵੇਲੇਬਲ ਆ। ਡਿਲੀਵਰੀ ਐਨੀ ਟਾਈਮ ਸਾਡੀ ਅਵੇਲੇਬਲ ਹੈ, 7 ਡੇਜ਼।
ਆਪਾਂ ਓਵਰਆਲ ਕਮਿਊਨਿਟੀ ਦੀ ਗੱਲ ਕਰੀਏ, ਬਹੁਤ ਵਧੀਆ ਤਰੀਕੇ ਨਾਲ ਗਰੋ ਕਰ ਰਹੀ ਹੈ। ਕਿਵੇਂ ਦੇਖਦੇ ਹੋ ਕੰਮ ਨੂੰ?
ਇਹ ਜੋ ਵੀ ਕਰਨ, ਇਹਨਾਂ ਨੂੰ ਇੰਨਾ ਕੁ ਕਿਹਾ ਵੀ ਪੁੱਤ, ਰੋਟੀ ਕੱਪੜੇ ਦੀ ਨਾ ਟੈਨਸ਼ਨ ਲਿਓ, ਜੋ ਵੀ ਕਰਿਓ ਹੱਕ ਹਲਾਲ ਦਾ ਕਰਿਓ ਔਰ ਇਹ ਨਾ ਸੋਚਿਓ ਵੀ ਅਸੀਂ ਕਿਸੇ ਦੇ ਮੋਢਿਆਂ ਦੇ ਜਾਂ ਸਿਰ ਦੇ ਉੱਤੇ ਪੈਰ ਰੱਖ ਕੇ ਅੱਗੇ ਵਧਣਾ।
ਜਿਸ ਤਰ੍ਹਾਂ ਇਹ ਐਕਮੇ ਇਮੀਗ੍ਰੇਸ਼ਨ ਨੇ ਇਸ ਤਰ੍ਹਾਂ ਦੀ ਆਪਣੀ ਸਪਲਾਈ ਸ਼ੁਰੂ ਕੀਤੀਆਂ ਕੰਸਟਰਕਸ਼ਨ ਦੇ ਨਾਲ ਜਾਂ ਟਾਈਲਸ ਦੇ ਨਾਲ, ਬਹੁਤ ਹੀ ਵਧੀਆ ਤਰੀਕੇ ਨਾਲ, ਬਹੁਤ ਹਾਈ ਕੁਆਲਿਟੀ ਤੇ ਬਹੁਤ ਘੱਟ ਰੇਟਾਂ ਦੇ ਵਿੱਚ, ਸਪੈਸ਼ਲੀ ਪੰਜਾਬੀਆਂ ਲਈ ਤੇ ਸਾਰੀ ਦੁਨੀਆ ਲਈ, ਉਹ ਸਾਰਿਆਂ ਲਈ, ਉਹ ਕਿਸੇ ਵੀ ਕਮਿਊਨਿਟੀ ਦਾ ਹੋਵੇ, ਤੇ ਬਹੁਤ ਹੀ ਵਧੀਆ, ਬਹੁਤ ਘੱਟ ਰੇਟਾਂ ਤੇ ਸਪਲਾਈਜ਼ ਦੇਣ ਦੇ ਲਈ ਬਹੁਤ ਵੱਡਾ ਉਪਰਾਲਾ ਕੀਤਾ ਆ।
ਅੱਜ ਤੱਕ ਇਹਨਾਂ ਨੇ ਸਟਾਰਟ ਕੀਤਾ ਹੈ ਜਸਟ ਟਾਈਲਸ ਦੇ ਨਾਲ, ਬਟ ਹੌਲੀ ਹੌਲੀ ਇਹ ਸਾਰਾ ਕੁਝ ਐਡ ਔਨ ਕਰ ਰਹੇ ਨੇ। ਤੇ ਮੈਂ ਕਹੂੰਗਾ ਆਪਣੇ ਸਾਰੇ ਪੰਜਾਬੀ ਭਰਾਵਾਂ ਨੂੰ ਤੇ ਭੈਣਾਂ ਨੂੰ ਕਿ ਪਲੀਜ਼ ਆਓ ਇੱਥੇ, ਪਲੀਜ਼ ਆਪਣੇ ਪੰਜਾਬੀ ਭਰਾਵਾਂ ਨੇ ਆਪਣਾ ਕੰਮ ਸਟਾਰਟ ਕੀਤਾ ਹੈ, ਉਹਨਾਂ ਦੀ ਫੁੱਲ ਸਪੋਰਟ ਕਰੋ।
ਇਹਨਾਂ ਨੇ ਬਹੁਤ ਵਧੀਆ ਬਿਜ਼ਨਸ ਖੋਲ੍ਹਿਆ, ਇਹਨਾਂ ਵਧਾਈ ਦੇ ਪਾਤਰ ਨੇ ਤੇ ਟਾਈਲਾਂ ਜੋ ਇਹਨਾਂ ਦੀ ਕੁਆਲਿਟੀ ਆ, ਬਹੁਤ ਵਧੀਆ।
ਸਤਿ ਸ਼੍ਰੀ ਅਕਾਲ ਜੀ, ਪੰਜਾਬ ਟੀਵੀ ਆਸਟ੍ਰੇਲੀਆ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਅੱਜ ਅਸੀਂ ਮੌਜੂਦ ਹਾਂ ਜੀ ਕਲਾਈਡ ਨਾਰਥ ਦੇ ਵਿੱਚ, ਤੇ ਜਿੱਥੇ ਹੋ ਰਹੀ ਆ ਇੱਕ ਸਟੋਰ ਦੀ ਓਪਨਿੰਗ। ਜਿਵੇਂ ਜਿਵੇਂ ਪੰਜਾਬੀ ਮੌਜੂਦ ਨੇ, ਜਿਵੇਂ ਜਿਵੇਂ ਪੰਜਾਬੀ ਗਰੋ ਕਰ ਰਹੇ ਨੇ, ਉਵੇਂ ਉਵੇਂ ਜਿਹੜੇ ਕੰਮ ਧੰਦੇ ਵੀ ਆ ਉਹ ਗਰੋ ਕਰ ਰਹੇ ਆ। ਉਹਨਾਂ ਦੇ ਵਿੱਚ ਇੱਕ ਨਵੀਂ ਚੀਜ਼ ਜਿਹੜੀ ਆਪਣੇ ਇੰਡੀਆ 'ਚ ਆਪਾਂ ਦੇਖੀ ਦੀ ਆ ਪਰ ਮਿਸ ਵੀ ਕਰੀਦੀ ਹੈ ਕਿ ਵੀ ਸਾਨੂੰ ਚੋਇਸ ਦੀ ਚੀਜ਼ ਮਿਲੇ, ਇੱਕ ਇਹੋ ਜਿਹੀ ਚੀਜ਼ ਮਿਲੇ ਕਿ ਵੀ ਜੇ ਆਪਾਂ ਘਰਾਂ ਦੀ ਕੋਈ ਚੀਜ਼ਾਂ ਐਡ ਕਰਨੀਆਂ ਨੇ, ਆਪਾਂ ਮਨਪਸੰਦ ਦੀਆਂ ਐਡ ਕਰ ਸਕੀਏ। ਉਹਦੇ ਵਿੱਚ ਇੱਕ ਬਹੁਤ ਵੱਡੀ ਐਡੀਸ਼ਨ ਹੈ ਜੀ, ਉਹ ਐਡ ਹੋ ਰਹੀ ਆ। ਉਹਦੇ ਵਿੱਚ ਆਪਾਂ ਟਾਈਲਾਂ ਦੀ ਗੱਲ ਕਰੀਏ, ਪੇਂਟ ਦੀ ਗੱਲ ਕਰੀਏ, ਗੱਲ ਕਰੀਏ ਹੋਮ ਵੇਅਰਸ ਦੀ, ਗੱਲ ਕਰੀਏ ਬਾਥਰੂਮ ਵੇਅਰ ਦੀ, ਸਾਰਾ ਕੁਝ ਜਿਹੜਾ ਕੰਪਲੀਟ ਪੈਕੇਜ ਜਿਹੜਾ ਉਹ ਲੈ ਕੇ ਆ ਰਹੇ ਆ ਜੀ ਐਕਮੇ। ਨਾਂ ਤੁਸੀਂ ਪਹਿਲਾਂ ਵੀ ਸੁਣਿਆ ਹੋਣਾ ਰੋਬਿਨ ਭਾਜੀ ਹੋਣੀ, ਪਰ ਐਕਮੇ ਦੇ ਨਾਂ ਤੋਂ ਜਿਹੜਾ ਬ੍ਰਾਂਡ ਫਿਰ ਦੁਬਾਰਾ ਆ ਰਿਹਾ ਜੀ, ਐਕਮੇ ਬਿਲਡਿੰਗ ਸਪਲਾਈਜ਼, ਤੇ ਉਹਦੇ ਮੁਤੱਲਕ ਆਪਾਂ ਅੱਜ ਗੱਲਬਾਤ ਕਰਾਂਗੇ। ਮੇਰੇ ਨਾਲ ਨੇ ਮਨਜੋਤ, ਦਰਸ਼ ਹੋਣੀ, ਸਾਰੇ ਹਰ ਇੱਕ ਚੀਜ਼ ਦੀ ਆਪਾਂ ਗੱਲ ਕਰਾਂਗੇ। ਉਹਦੇ ਵਿੱਚ ਕੀ ਕੀ ਉਹ ਲੈ ਕੇ ਆ ਰਹੇ ਨੇ, ਕੀ ਕੀ ਚੀਜ਼ਾਂ ਉਹ ਐਡ ਕਰਨਗੇ, ਕੀ ਕੀ ਤੁਸੀਂ ਆ ਕੇ ਆਪਣੇ ਆਪ ਇੱਥੇ ਇਨ ਸਟੋਰ ਤੁਸੀਂ ਪਸੰਦ ਕਰ ਸਕਦੇ ਹੋ, ਕੀ ਕੀ ਐਡ ਕਰ ਸਕਦੇ ਹੋ, ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਪਹਿਲਾਂ ਮੈਂ ਮਨਜੋਤ ਨਾਲ ਗੱਲ ਸ਼ੁਰੂ ਕਰਾਂਗਾ ਜੀ। ਮਨਜੋਤ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ।
ਸਾਰਿਆਂ ਨਾਲੋਂ ਪਹਿਲਾਂ ਸਾਰੇ ਦੇਖ ਰਹੇ ਦਰਸ਼ਕਾਂ ਨੂੰ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਾਡਾ ਪੰਜਾਬ ਟੀਵੀ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਆ, ਜਿਹੜੇ ਕਿ ਸਾਡੇ ਵਿਹੜੇ ਪਹੁੰਚੇ ਆ, ਤੇ ਸਾਰੀ ਟੀਮ ਦਾ ਅਸੀਂ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਜੀ।
Thank you Manjot. ਆਪਾਂ ਦੇਖ ਰਹੇ ਹਾਂ ਇੱਕ ਬੜਾ ਸੋਹਣਾ ਮਾਹੌਲ ਤੁਸੀਂ ਇੱਥੇ ਕ੍ਰੀਏਟ ਕੀਤਾ। ਅੱਜ ਆਪਾਂ ਬਾਰਬੀਕਿਊ ਵੀ ਆਰਗੇਨਾਈਜ਼ ਕੀਤਾ, ਮਾੜਾ ਮੋਟਾ ਇਹ ਕੀਤਾ ਵੀ ਆਪਾਂ ਚਲੋ ਆਪਾਂ ਜਿਹੜੇ ਵੀ ਆਪਣੇ ਮਿੱਤਰ ਪਿਆਰੇ ਨੇ ਉਹਨਾਂ ਨੂੰ ਬੁਲਾਈਏ, ਸੱਦੀਏ ਤੇ ਉਹਨਾਂ ਨਾਲ ਮਾੜਾ ਜਿਹਾ ਗੱਲਬਾਤ ਕਰੀਏ, ਦੱਸੀਏ ਉਹਨਾਂ ਨੂੰ ਕੀ ਕਰ ਰਹੇ ਹਾਂ। ਤੇ ਉਹਦੇ ਵਿੱਚ ਆਪਾਂ ਟਾਈਲਾਂ ਵੀ ਦੇਖ ਸਕਦੇ ਹਾਂ ਵੀ ਟਾਈਲਾਂ ਵੀ ਤੁਸੀਂ ਲਾਈਆਂ ਨੇ। ਨਾਲ ਨਾਲ ਆਪਾਂ ਕੀ ਕੀ ਚੀਜ਼ ਅਕਮੇ ਬਰਾਊਨ ਦੇ ਥੱਲੇ ਆਪਣਾ ਲੈ ਕੇ ਆਉਣੀ ਹੈ, ਉਹਦੇ ਬਾਰੇ ਕਰੀਏ।
ਭਾਜੀ, ਪਹਿਲਾਂ ਤਾਂ ਸਾਰੇ ਦਰਸ਼ਕਾਂ ਨੂੰ ਮੈਂ ਦੱਸਣਾ ਚਾਹੁੰਦਾ, ਜਿਹੜੇ ਵੀ ਪੰਜਾਬ ਟੀਵੀ ਦੇਖ ਰਹੇ ਆ, ਕਿ ਸਾਰਿਆਂ ਨੂੰ ਆਪਾਂ ਇਹ ਦੱਸ ਰਹੇ ਹਾਂ ਕਿ ਤੁਹਾਡੇ ਵਿਹੜੇ, ਤੁਹਾਡੇ ਪਿੰਡ ਦੇ ਵਿੱਚ ਅਸੀਂ ਨਵਾਂ ਸਟੋਰ ਲੈ ਕੇ ਹਾਜ਼ਰ ਹੋਏ ਹਾਂ, ਜਿਹਦਾ ਨਾਂ ਹੈ ਐਕਮੇ ਬਿਲਡਿੰਗ ਸਪਲਾਈਜ਼। ਤੇ ਅਸੀਂ ਭਾਜੀ, ਸਾਡੇ ਕੋਲੇ ਸਾਰਿਆਂ ਨਾਲੋਂ ਪਹਿਲਾਂ ਅਸੀਂ ਟਾਈਲਾਂ ਤੋਂ ਸਟਾਰਟ ਕਰਦੇ ਹਾਂ। ਟਾਈਲਾਂ ਦੇ ਵਿੱਚ ਹਿਊਜ ਵਰਾਇਟੀ ਸਾਡੇ ਕੋਲੇ ਹੈਗੀ ਆ, ਡਿਫਰੈਂਟ ਸਾਈਜ਼ਿਸ ਤੇ ਡਿਫਰੈਂਟ ਕਲਰ ਤੇ ਨਿਊ ਵਰਾਇਟੀ, ਲੇਟੈਸਟ ਡਿਜ਼ਾਈਨ ਸਾਡੇ ਕੋਲ ਅਵੇਲੇਬਲ ਆ। ਤੇ ਉਸ ਤੋਂ ਬਾਅਦ ਅਸੀਂ ਇਨ ਫਿਊਚਰ ਦੇ ਵਿੱਚ ਸਾਡਾ ਸਾਰਾ ਜਿਹੜਾ ਵੀ ਬਾਥਵੇਅਰ ਦਾ, ਜਿੱਦਾਂ ਕਿ ਤੁਸੀਂ ਦੱਸਿਆ, ਉਹਦੇ ਵਿੱਚ ਤੇ ਇਲੈਕਟ੍ਰੀਕਲ ਦਾ ਵੀ ਅਸੀਂ ਨਾਲ ਨਾਲ ਅੱਗੇ ਸਟਾਰਟ ਕਰਾਂਗੇ ਜੀ।
Hello, everyone. First of all, thank you for Punjab TV for coming down and taking out your time coming down here. As we just spoke about in Punjabi, that we've just started a tiling business. It's not just a tiling business. We've got plenty of varieties coming in the future. In the future, as I mean, a few months down, we'll be doing bathroom ware as sanitary ware and all that stuff, bathroom sinks, taps, and all that stuff. For now, tiling, we do have quite a lot of variety, patterns, colors, everything you name it, we've got it. We can deliver it Metro, Geelong, Lake Entrance, you name it, we'll deliver it to you. Any sort of suppliers, small to big, builders, anything you want, we'll be there. We'll deliver it to you.
We're just going to add on your location because people maybe must want to know if they want to visit you physically, where they should come.
As Clyde is a very big suburb, everyone knows, most of the people do know where Bunnings in Clyde North is. We're just right behind Bunnings, Aldi and Hungry Jack's. So we're right behind that building. It is Unit 3, 1/3, Radden Court, Clyde North. And yeah, if you guys do have any questions, come down. If you guys want to browse any sort of tiles or anything you guys do want in the future, we can get it to you.
Timing ਕੀ ਆ? ਕੋਈ ਐਕਸਟਰਾ ਟਾਈਮਿੰਗ ਵੀ ਰੱਖੀ ਆਪਾਂ?
ਭਾਈ ਦੇਖੋ, ਟਾਈਮਿੰਗ ਸਭ ਤੋਂ ਪਹਿਲਾਂ ਤਾਂ ਆਪਾਂ ਜਿੱਦਾਂ ਕਿ ਪੰਜਾਬੀ ਆ ਨਾ, ਅਤੇ ਆਪਣਾ ਭਾਈਚਾਰੇ ਨੂੰ ਦੇਖ ਕੇ ਅਸੀਂ ਟਾਈਮਿੰਗ ਬਹੁਤ ਵਧੀਆ ਰੱਖੀ ਹੈ ਨਾ। ਅਤੇ ਵੀਕ ਡੇਜ਼ 'ਚ ਸਾਡੀ ਅਵੇਲੇਬਿਲਟੀ ਜਿਹੜੀ Monday to Friday 8 to 5 PM, ਠੀਕ ਹੈ ਜੀ, ਅਤੇ ਸੈਟਰਡੇ 9 to 2 ਅਤੇ ਸੰਡੇ ਅਪੁਆਇੰਟਮੈਂਟ ਓਨਲੀ ਸਾਡੀ ਟਾਈਮਿੰਗ ਅਵੇਲੇਬਲ ਹੈ, ਜੇ ਕੋਈ ਵੀ ਅਪੁਆਇੰਟਮੈਂਟ ਆ।
ਮਤਲਬ ਮੈਂ ਕਹਿਣਾ ਚਾਹਾਂ ਤੇ ਸੰਡੇ ਨੂੰ ਵੀ ਤੁਸੀਂ ਟਾਈਮ ਲੈ ਕੇ ਆ ਸਕਦੇ ਹੋ।
ਬਿਲਕੁਲ ਭਾਜੀ, ਤੁਹਾਨੂੰ ਸੰਡੇ ਤੁਸੀਂ ਸਾਡੇ ਨਾਲ ਅਪੁਆਇੰਟਮੈਂਟ ਬੁੱਕ ਕਰੋ, ਸੈਟਰਡੇ ਕਾਲ ਕਰੋ, ਜਦੋਂ ਮਰਜ਼ੀ ਸਾਨੂੰ ਕਾਲ ਕਰੋ, ਸਾਡੇ ਨਾਲ ਅਪੁਆਇੰਟਮੈਂਟ ਬੁੱਕ ਕਰੋ, ਅਸੀਂ ਸੰਡੇ ਅਵੇਲੇਬਲ ਹਾਂ। ਐਂਡ ਡਿਲੀਵਰੀ ਵੀ ਸਾਡੀ ਐਨੀ ਟਾਈਮ, ਕੋਈ ਇਹ ਨਹੀਂ ਹੈ ਕਿ ਸਾਡੀ ਜਿਹੜੀ ਓਪਨਿੰਗ ਟਾਈਮ ਦੇ ਹਿਸਾਬ ਨਾਲ ਨਹੀਂ ਹੈ, ਡਿਲੀਵਰੀ ਐਨੀ ਟਾਈਮ ਸਾਡੀ ਅਵੇਲੇਬਲ ਹੈ 7 ਡੇਜ਼।
ਡਿਲੀਵਰੀ ਦੀ ਗੱਲ ਕੀਤੀ ਤੁਸੀਂ, ਡਿਲੀਵਰੀ ਤੁਸੀਂ ਆਲ ਓਵਰ ਵਿਕਟੋਰੀਆ ਤੁਸੀਂ ਪ੍ਰੋਮਿਸ ਕਰਦੇ ਆ ਵੀ ਕਿਧਰੇ ਵੀ ਕਿਸੇ ਨੂੰ ਕੋਈ ਚੀਜ਼ ਚਾਹੀਦੀ ਆ, ਉਹ ਤੁਸੀਂ ਪ੍ਰੋਮਿਸ ਕਰਦੇ ਆ ਵੀ ਪਹੁੰਚਦੇ ਕਰਾਂਗੇ, ਡੈਫੀਨੇਟਲੀ ਉਹਦੇ ਚਾਰਜਿਸ ਐਡ ਹੋਣਗੇ, ਸਾਰਾ ਕੁਛ ਹੋਊਗਾ, ਪਰ ਡਿਲੀਵਰੀ ਸਾਨੂੰ ਸਾਰੇ ਪਾਸੇ ਮਿਲੂਗੀ।
100% ਭਾਜੀ, ਉਹਦੇ ਜਿੱਦਾਂ ਕਿ ਤੁਸੀਂ ਦੱਸਿਆ, ਚਲੋ ਚਾਰਜਿਸ ਦਾ ਜੋ ਵੀ ਡਿਫਰੈਂਟ ਆ, ਪਰ 100% ਆਲ ਓਵਰ ਆਸਟ੍ਰੇਲੀਆ, ਆਪ ਆਲ ਓਵਰ ਆਪਾਂ ਵਿਕਟੋਰੀਆ ਦੇ ਵਿੱਚ ਆਪਾਂ ਐਡ ਕਰਾਂਗੇ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਬਹੁਤ ਵਧਾਈਆਂ ਆਪਣੇ ਬਾਈ ਹੁਣਾਂ ਨੂੰ ਜਿਨ੍ਹਾਂ ਨੇ ਆਪਣਾ ਬਿਜ਼ਨਸ ਖੋਲ੍ਹਿਆ। ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ ਮਹਾਰਾਜ ਮੂਹਰੇ ਵੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ, ਅਤੇ ਜਿਨ੍ਹਾਂ ਨੂੰ ਵੀ ਆਪਣੇ ਘਰਾਂ ਦੇ ਲਈ ਸਮਾਨ ਚਾਹੀਦਾ, ਕੋਈ ਵੀ ਟਾਈਲਾਂ ਵਗੈਰਾ ਕੁਛ ਵੀ ਚਾਹੀਦਾ, ਅਤੇ ਬਾਈ ਹੁਣਾਂ ਨਾਲ ਜ਼ਰੂਰ ਸੰਪਰਕ ਕਰੋ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਆਪਣਾ ਇੱਦਾਂ ਆ ਵੀ ਦਰਸ਼ ਨਾਲ ਸ਼ੁਰੂ ਤੋਂ ਹੀ ਬੜਾ ਪ੍ਰੇਮ ਆ ਅਤੇ ਇਹਦੇ ਨਾਲ ਆਪਾਂ ਕੰਮ ਵੀ ਕੀਤਾ ਕਾਫੀ ਟਾਈਮ, ਅਤੇ ਆਪਣੇ ਬ੍ਰਦਰ ਨੇ ਆਪਣਾ ਨਵਾਂ ਕੰਮ ਸਟਾਰਟ ਕੀਤਾ ਅਤੇ ਅਸੀਂ ਇਹੀ ਕਹਿੰਦੇ ਹਾਂ ਵੀ ਮਹਾਰਾਜ ਨੂੰ ਦਿਨ ਦੁੱਗਣੀ ਅਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਅਤੇ ਇਹਦਾ ਬਰਕਤਾਂ ਪਾਵੇ ਕੰਮ ਦੇ ਵਿੱਚ। ਅਤੇ ਮਿਹਨਤ ਬਹੁਤ ਕਰਦਾ ਆ ਮੁੰਡਾ ਅਤੇ ਸ਼ੁਰੂ ਤੋਂ ਹੀ ਮਿਹਨਤੀ ਆ ਅਤੇ ਇੱਦਾਂ ਆ ਵੀ ਇਹਦੀ ਸਪੋਰਟ ਕਰੋ ਮੇਰੇ ਵੀਰ, ਅਸੀਂ ਇਹਦੇ ਨਾਲ ਆ ਅਤੇ ਪਰਮਾਤਮਾ ਚੜ੍ਹਦੀ ਕਲਾ ਬਖਸ਼ੇ।
ਕੀ ਕਹਿਣਾ ਚਾਹੋਗੇ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦਰਸ਼ ਸਾਡਾ ਲਾਡਲਾ ਆ, ਇਹ ਸਾਡੇ ਛੋਟੇ ਭਰਾਵਾਂ ਵਰਗਾ ਆ। ਇਹਨੇ ਕੰਮ ਸ਼ੁਰੂ ਕੀਤਾ ਆ, ਆਪਾਂ ਸਾਰੀ ਸਪੋਰਟ ਕਰਦੇ ਆ ਤੇ ਆਪਾਂ ਰੱਬ ਨੂੰ ਦੁਆ ਕਰਦੇ ਵੀ ਇਹਦਾ ਕੰਮ ਵਧੀਆ ਚੱਲੇ ਤੇ ਰੱਬ ਦਾ ਸ਼ੁਕਰ ਹੀ ਆ ਵੀ ਮੁੰਡਾ ਸਾਡਾ ਵਧੀਆ ਮਿਹਨਤੀ ਆ ਤੇ ਇਹ ਸਾਡਾ ਦੋਸਤ ਆ।
ਮੁੰਡਾ ਸਾਥੀ ਦੱਸੂਗਾ ਜੀ, ਇਹਦੇ ਨਾਲ ਸ਼ੁਰੂ ਤੋਂ ਫੋਰਕਲਿਫਟ ਇਕੱਠੇ ਚਲਾਉਂਦੇ ਰਹੇ ਆ।
ਹਾਂਜੀ ਵੀਰ ਜੀ, ਮੈਂ ਤੇ ਦਰਸ਼ ਭਾਈ ਸ਼ੁਰੂ ਤੋਂ ਇਕੱਠੇ ਕੰਮ ਕੀਤਾ ਸੀ ਤੇ ਪਰ ਪਹਿਲੀ ਡਿਲੀਵਰੀ ਭਾਈ ਦੀ ਸਾਡੇ ਘਰ ਹੀ ਆਈ ਆ ਤੇ ਟਾਈਲਾਂ ਦੀ।
ਕਿਆ ਬਾਤ ਹੈ, ਟਾਈਲਾਂ ਦੀ ਕਿਆ ਬਾਤ।
ਤੇ ਹਾਂਜੀ, ਤੇ ਬਾਕੀ ਇਹ ਆ ਵੀ ਜੇ ਕਿਸੇ ਨੂੰ ਫਲੋਰਿੰਗ ਵੀ ਚਾਹੀਦੀ ਹੈ ਤੇ ਬਾਈ ਨਾਲ ਜ਼ਰੂਰ ਸੰਪਰਕ ਕਰੋ ਤੇ thank you ਬਾਈ।
ਮਨਜੋਤ ਬਾਈ ਸ਼ੁਰੂ ਤੋਂ ਬਹੁਤ ਮਿਹਨਤੀ ਆ ਤੇ ਬੜਾ ਵਧੀਆ ਇਹਨਾਂ ਨੇ ਹੁਣ ਨਵਾਂ ਪ੍ਰੋਜੈਕਟ ਸ਼ੁਰੂ ਕਰਿਆ ਬਿਲਡਿੰਗ ਸਪਲਾਈਜ਼ ਦਾ। ਤੇ ਜੋ ਇਹਨਾਂ ਨੂੰ ਮੈਂ ਇੱਥੇ ਆ ਕੇ ਦੇਖਿਆ ਕਿ ਜਿਹੜੀ ਕੁਆਲਿਟੀ ਆ, ਤੇ ਕਿਉਂਕਿ ਅਸੀਂ ਡੀਲ ਕਰਦੇ ਰਹਿੰਦੇ ਆ ਬਿਲਡਿੰਗ ਨਾਲ ਵੀ ਰਿਲੇਟਡ, ਤੇ ਕਈ ਲੋਕ ਹੈਗੇ ਨੇ ਰਾਈਟ now already market 'ਚ ਹੈਗੇ ਨੇ, ਪਰ ਉਹਨਾਂ ਦੇ ਜੋ ਕੁਆਲਿਟੀ ਇਹਨਾਂ ਕੋਲ ਆ, ਸਾਰਿਆਂ ਨੂੰ ਬੀਟ ਕਰਦੇ ਨੇ। ਮੇਬੀ ਸ਼ਾਇਦ ਬਾਕੀ ਮਨਜੋਤ ਦੱਸਣਗੇ ਇਹਨਾਂ ਨੂੰ ਕਿੱਥੇ ਆਫਿਸ ਹੈ ਇਹਨਾਂ ਦਾ, ਕਿੱਥੇ ਵੇਅਰ ਹਾਊਸ ਹੈ, ਤੁਸੀਂ ਆ ਕੇ ਚੈੱਕ ਕਰ ਸਕਦੇ ਹੋ, ਹੈ ਨਾ? ਬਿਲਕੁਲ ਜੀ।
Thank you ਬਾਈ। ਮਨਜੋਤ ਬਾਈ, ਤੁਸੀਂ ਇੱਕ ਵਾਰੀ ਫਿਰ ਐਡ ਕਰ ਦਿਓ ਆਪਣਾ ਫੋਨ ਨੰਬਰ, ਐਡਰੈਸ, ਲੋਕੇਸ਼ਨ।
ਭਾਈ ਸਾਡੀ ਲੋਕੇਸ਼ਨ ਬਹੁਤ ਸੌਖੀ ਜਿਹੀ ਹੈ, ਜਿਹੜੇ ਕਿ ਲੋਕਲ ਬੰਦੇ ਆ ਇੱਥੇ ਦੇ ਉਹਨਾਂ ਨੂੰ ਤਾਂ ਪਤਾ ਹੀ ਹੈ। ਸਾਡੀ ਲੋਕੇਸ਼ਨ ਸਿਰਫ ਬਿਲਕੁਲ ਤੁਸੀਂ ਦੇਖਿਆ ਹੋਊਗਾ ਕਲਾਈਡ ਨਾਰਥ ਬਨਿੰਗਸ ਅਤੇ ਐਲਡੀ ਦੀ ਬੈਕ ਸਾਈਡ ਆ। ਪਰ ਮੈਂ ਤੁਹਾਨੂੰ ਐਡਰੈਸ ਦੱਸ ਦਿੰਦਾ। ਐਡਰੈਸ ਸਾਡਾ ਜਿਹੜਾ ਹੈਗਾ ਕਿ ਯੂਨਿਟ 3, 1/3 Raiden Court, Clyde North। ਤੇ ਸਾਡਾ ਜਿਹੜਾ ਕੰਟੈਕਟ ਨੰਬਰ ਆ, ਉਹ ਸਾਡਾ ਮੈਂ ਤੁਹਾਨੂੰ ਦੱਸ ਦਿੰਦਾ, 8583808080 ਤੇ ਇੰਗਲਿਸ਼ ਆਪਾਂ ਦੱਸ ਦਿੰਦੇ ਹਾਂ 85838080। ਤੇ ਅਸੀਂ ਅਵੇਲੇਬਲ ਹਾਂ ਜੀ ਮੰਡੇ ਟੂ ਫਰਾਈਡੇ, ਠੀਕ ਹੈ ਜੀ। ਸਾਡੀ ਓਪਨਿੰਗ ਟਾਈਮ ਆ 8 AM to 5 PM। Saturday ਅਸੀਂ ਅਵੇਲੇਬਲ ਹੈ 9 AM to 2 PM ਤੇ Sunday appointment only. Thank you ਜੀ।
ਧੰਨਵਾਦ ਜੀ।
ਜਦੋਂ ਘਰ ਦੇ ਵਿੱਚ ਜਦੋਂ ਬੱਚਾ ਬੋਰਨ ਹੁੰਦਾ ਨਾ, ਤਾਂ ਮਾਂ ਪਿਓ ਆਪਣੇ ਬੱਚੇ ਨੂੰ ਇੰਟਰੋਡਿਊਸ ਕਰਦਾ, ਇਹ ਮੇਰਾ ਬੇਟਾ ਆ ਜਾਂ ਮੇਰੀ ਬੇਟੀ ਆ, ਹੈ ਨਾ। ਮੇਰਾ ਬੇਟਾ ਬੋਰਨ ਹੋਣ ਤੋਂ ਬਾਅਦ ਹੁਣ ਰਿੜਨ ਲੱਗ ਗਿਆ, ਤੁਰਨ ਲੱਗ ਗਿਆ, ਭੱਜਣ ਲੱਗ ਗਿਆ, ਹੈ ਨਾ। ਇੱਕ ਇੰਟਰੋਡਕਸ਼ਨ ਹੁੰਦੀ ਆ ਵੀ ਇਹ ਮੇਰਾ ਬੇਟਾ ਆ। ਇੱਕ ਮੂਮੈਂਟ ਆਉਂਦੀ ਹੈ, ਜਿਹੜੀ ਮੂਮੈਂਟ ਦੇ ਵਿੱਚ ਅਸੀਂ ਅੱਜ ਖੜ੍ਹੇ ਹਾਂ।
ਬੜੀ ਪਿਆਰੀ ਮੂਮੈਂਟ ਹੈ ਜੀ।
ਠੀਕ ਹੈ। ਇਸ ਮੂਮੈਂਟ ਦੇ ਵਿੱਚ ਇਹ ਕਿਹਾ ਜਾ ਰਿਹਾ ਵੀ ਦਰਸ਼ਦੀਪ ਦੇ ਫਾਦਰ ਤੁਹਾਨੂੰ ਦੱਸਣਗੇ, ਹੈ ਨਾ। ਇਹ ਮੂਮੈਂਟ ਚੇਂਜ ਹੋ ਗਈ।
ਹਾਂਜੀ, ਪ੍ਰਾਊਡ ਵਾਲੀ ਹੋ ਗਈ।
ਹੁਣ ਮੇਰੀ ਮੂਮੈਂਟ ਜਿਹੜੀ, ਮੇਰੀ ਐਗਜ਼ਿਸਟੈਂਸ ਖਤਮ ਹੋ ਗਈ ਹੈ ਔਰ ਮੇਰੇ ਪੁੱਤ ਦੀ ਐਗਜ਼ਿਸਟੈਂਸ ਜਿਹੜੀ ਹੈ ਉਹ ਸ਼ੁਰੂ ਹੋ ਗਈ ਹੈ।
ਪਰ ਐਗਜ਼ਿਸਟੈਂਸ ਤੁਹਾਡੇ ਕਰਕੇ ਹੀ ਆ।
ਮੇਰੀ ਆਈਡੀ, ਮੇਰੀ ਆਈਡੈਂਟੀਟੀ ਮੇਰੇ ਪੁੱਤ ਕਰਕੇ ਜਾਣੀ ਜਾ ਰਹੀ ਹੈ।
ਕਿਆ ਬਾਤ ਹੈ ਜੀ,
ਇਸ ਤੋਂ ਵੱਡੀ ਖੁਸ਼ੀ ਦੀ ਗੱਲ ਨਹੀਂ ਹੋ ਸਕਦੀ।
ਬਹੁਤ ਪਿਆਰੀ ਗੱਲ।
ਰੱਬ ਇਹਨਾਂ ਨੂੰ ਬਹੁਤ ਤਰੱਕੀ ਦੇਵੇ, ਮਿਹਨਤ ਕਰਦੇ ਰਹਿਣ, ਆਪਣੇ ਕੰਮ ਦੇ ਵਿੱਚ ਅੱਗੇ ਵਧਣ, ਬਹੁਤ ਪੈਸਾ ਨਾ ਕਮਾਉਣ, ਪਰ ਇਹੋ ਜਿਹਾ ਕਮਾਉਣ ਵੀ ਇਹਨਾਂ ਨੂੰ ਕਿਤੇ ਗਲੀ ਖੂੰਜੇ, ਕਿਤੇ ਕੋਨੇ ਦੇ ਵਿੱਚ ਇਹ ਨਾ ਕੋਈ ਕਹਿ ਸਕੇ, ਯਾਰ ਇਹ ਬੰਦਾ।
ਠੀਕ, ਵਧੀਆ ਗੱਲ ਹੈ।
ਇੰਨਾ ਕੁ ਕਮਾਉਣ ਜਿਹੜਾ ਕਵੇ ਯਾਰ ਅਸੀਂ ਇਹਨੂੰ ਬਸ ਇਸ ਬੰਦੇ ਨੂੰ ਮਿਲਣਾ।
ਜੇ ਮੈਂ ਇਹਦੇ 'ਚ ਗੱਲ ਐਡ ਕਰਾਂ, ਬੜੀ ਪ੍ਰਾਊਡ ਵਾਲੀ ਗੱਲ ਆ, ਪਰ ਫੀਲਿੰਗ ਜਿਹੜੀ ਆ ਤੁਹਾਡੀ ਇਮੋਸ਼ਨਲ ਵੀ ਆ, ਪਰ ਚਲੋ ਐਂਡ ਆਫ ਡੇ ਜਿਹੜਾ ਕੰਮ ਚੱਲਣਾ, ਉਹ ਕੰਮ ਧੰਦਾ ਜਿਹੜਾ ਆ ਉਹ ਪ੍ਰੋਡਕਟ ਨਾਲ ਚੱਲਣਾ ਆ। ਤੁਸੀਂ ਵੀ I think team ਦੇ ਇੱਕ ਮੈਂਬਰ ਹੋ, ਤੁਸੀਂ ਵੀ ਇੱਕ ਪਾਤਰ ਹੋ ਇੱਕ ਟੀਮ ਦੇ, ਵੀ ਜਦੋਂ ਇਹ ਕੰਮ ਦੀ ਪਲੈਨਿੰਗ ਹੋਈ ਹੈ ਉਹਦੇ ਵਿੱਚ ਤੁਸੀਂ ਵੀ ਜੁੜੇ ਹੋਣੇ ਹੋ, ਮੈਂ ਪ੍ਰੀਟੀ ਸ਼ੋਰ। ਅਤੇ ਕਿਵੇਂ ਦੇਖਦੇ ਹੋ ਕੰਮ ਜਿਵੇਂ ਜਿਵੇਂ ਪੰਜਾਬੀ, ਇਕੱਲਾ ਪੰਜਾਬੀ ਨਹੀਂ, ਆਪਾਂ ਓਵਰਆਲ ਕਮਿਊਨਿਟੀ ਦੀ ਗੱਲ ਕਰੀਏ, ਬਹੁਤ ਵਧੀਆ ਤਰੀਕੇ ਨਾਲ ਗਰੋ ਕਰ ਰਹੀ ਹੈ, ਕਿਵੇਂ ਦੇਖਦੇ ਹੋ ਕੰਮ ਨੂੰ?
ਬਹੁਤ ਕੁਛ ਹੈ ਇਹਦੇ ਵਿੱਚ, ਇੰਨਾ ਕੁਛ ਆ ਵੀ ਤੁਸੀਂ ਜੇ ਸੱਚ ਲੱਭਣ ਚੱਲੋ ਤਾਂ ਕਈ ਸਾਲ ਲੱਗਣ, ਝੂਠ ਲੱਭਣ ਚੱਲੋ ਤਾਂ ਵੀ ਕਈ ਸਾਲ ਲੱਭਣ ਚੱਲੋ। ਇਹ ਜੋ ਵੀ ਕਰਨ, ਇਹਨਾਂ ਨੂੰ ਇੰਨਾ ਕੁ ਕਿਹਾ ਵੀ ਪੁੱਤ ਰੋਟੀ ਕੱਪੜੇ ਦੀ ਨਾ ਟੈਨਸ਼ਨ ਲਿਓ,
ਠੀਕ ਹੈ।
ਜੋ ਵੀ ਕਰਿਓ ਹੱਕ ਹਲਾਲ ਦਾ ਕਰਿਓ, ਔਰ ਇਹ ਨਾ ਸੋਚਿਓ ਵੀ ਅਸੀਂ ਕਿਸੇ ਦੀ ਕਿਸੇ ਦੇ ਮੋਢਿਆਂ ਦੇ ਜਾਂ ਸਿਰ ਦੇ ਉੱਤੇ ਪੈਰ ਰੱਖ ਕੇ ਅੱਗੇ ਵਧਣਾ।
ਅੱਗੇ ਵਧਣਾ।
ਤੁਹਾਡਾ ਸਾਰਾ ਪੰਜਾਬ ਟੀਵੀ ਟੀਮ ਦਾ ਜੀ ਬਹੁਤ ਧੰਨਵਾਦ, ਤੁਸੀਂ ਆਏ ਹੋ ਜੀ। ਤੇ ਭਾਈਆਂ ਨਾਲ ਮਿਲੇ ਵਧੀਆ ਲੱਗਦੇ ਨਾ ਜੀ, ਤੇ ਤੁਹਾਡਾ ਇੱਕ ਸੱਦੇ ਤੁਸੀਂ ਪਹੁੰਚੇ ਹੋ। ਤੇ ਜਿਹੜੇ ਬਾਈਆਂ ਨੇ ਐਕਮੇ ਵਾਲੇ ਸਾਡੇ ਬਹੁਤ ਪੁਰਾਣੇ ਅਜੀਜ਼ ਮਿੱਤਰ ਨੇ ਜੀ, ਤੇ ਬੜਾ ਐਫਰਟ ਪਾਉਂਦੇ ਕਮਿਊਨਿਟੀ 'ਚ ਵੀ। ਤੇ ਤੁਸੀਂ ਦੇਖਿਆ ਜੀ, ਮੈਂ ਆਪਣੇ ਫੰਕਸ਼ਨ ਕਰਾਉਂਦੇ ਆ ਤੇ ਪ੍ਰਮੋਟ ਕਰਦੇ ਸਾਰੇ ਬਿਜ਼ਨਸ ਨੂੰ, ਤੇ ਉਹਨਾਂ ਨੇ ਐਫਰਟ ਪਾਇਆ ਜੀ, ਤੇ ਡਿਮਾਂਡ ਵੀ ਹੈ ਜੀ ਆਪਣੇ ਏਰੀਏ ਦੀ। ਤੇ ਹੁਣ ਜਿੱਦਾਂ ਆਪਣੀ ਕਮਿਊਨਿਟੀ ਦੇ ਵਿੱਚ ਬਹੁਤ ਜ਼ਿਆਦਾ ਕੰਸਟਰਕਸ਼ਨ ਦੇ ਵਿੱਚ ਆਪਣੇ ਬੰਦੇ ਆ ਰਹੇ ਆ ਨਾ ਜੀ, ਤੇ ਉਹਨਾਂ ਨੂੰ ਬੈਸਟ ਪ੍ਰਾਈਸ ਦੇਣ ਵਾਸਤੇ ਮੈਨੂੰ ਲੱਗਦਾ ਕੰਜ਼ਿਊਮਰ ਤੇ ਡਿਮਾਂਡ ਦੋਨਾਂ ਵਾਸਤੇ ਬਹੁਤ ਜ਼ਰੂਰੀ ਹੈ, ਤੇ ਆਪਣੇ ਵਾਸਤੇ ਫਾਇਦੇ ਦੀ ਗੱਲ ਹੈ। ਜਿੰਨੇ ਬੰਦੇ ਵੱਧ ਆਉਣਗੇ, ਆਪਾਂ ਨੂੰ ਫਾਇਦਾ ਹੋਊਗਾ ਜੀ।
ਉਹਨਾਂ ਫਾਇਦਾ।
ਉਹਨਾਂ ਫਾਇਦਾ, ਹਾਂਜੀ।
ਆਮ ਕਮਿਊਨਿਟੀ ਦੀ ਤੁਸੀਂ ਫਾਇਦੇ ਦੀ ਗੱਲ ਕੀਤੀ ਆ, ਜਿਵੇਂ ਕਿ ਆਪਾਂ ਦੇਖ ਰਹੇ ਹਾਂ ਵੀ ਹੁਣ ਇੰਟਰਸਟ ਰੇਟ ਦਾ ਸੈਕਿੰਡ ਕੱਟ ਲੱਗਿਆ ਤੇ ਪ੍ਰਾਪਰਟੀ the I think flow ਫਿਰ ਹੁਣ ਮਾੜਾ ਮੋਟਾ ਸ਼ੁਰੂ ਹੋਊਗਾ, ਪਰ ਓਵਰਆਲ ਕਿਵੇਂ ਦੇਖਦੇ ਹੋ ਮਾਰਕੀਟ ਨੂੰ? ਤੁਸੀਂ ਆਪ ਮਾਰਕੀਟ ਦੇ ਵਿੱਚ ਵਿਚਰਦੇ ਹੋ, ਕਿਵੇਂ ਦੇਖਦੇ ਹੋ ਸਾਹਿਬ?
ਦੇਖੋ ਜੀ, ਮੈਂ ਪਹਿਲਾਂ ਹੀ ਕਿਹਾ ਸੀਗਾ ਵੀ ਡਿਮਾਂਡ ਹੈ ਨਾ ਜੀ, ਆਉਣ ਵਾਲੇ ਟਾਈਮ 'ਚ ਡਿਮਾਂਡ ਤਾਂ ਹੈਗੀ ਆ ਜੀ। ਤੇ ਹੁਣ ਤੁਸੀਂ ਦੇਖ ਲਓ ਵੀ ਰੈਂਟ ਦੇ ਵਿੱਚ ਨਹੀਂ ਮਿਲਦੇ ਘਰ ਜੀ। ਜਿੱਦਾਂ ਮੈਂ ਹੁਣ ਇੱਕ ਮੇਰਾ ਅਜੀਜ਼ ਮਿੱਤਰ ਇੱਥੇ ਆਏ ਹੋਏ ਆ, ਉਹ ਕਹਿੰਦੇ ਵੀ ਆਫੀਸਰ ਦੇ ਵਿੱਚ ਸਾਨੂੰ ਘਰ ਨਹੀਂ ਮਿਲ ਰਹੇ ਜੀ, 3 ਬੈਡਰੂਮ, 2 ਬੈਡਰੂਮ, ਹਰ ਇੱਕ ਡਿਮਾਂਡ ਹੁੰਦੀ, ਜਿਵੇਂ ਮਤਲਬ ਹਸਬੈਂਡ ਵਾਈਫ ਕੰਮ ਕਰਦੇ ਆ ਨਾ ਜੀ, ਤੇ ਜਿੰਨੀ ਕੁ ਬੰਦੇ ਦੀ ਲੋੜ ਆ ਉਸ ਹਿਸਾਬ ਨਾਲ ਨਹੀਂ ਡਿਮਾਂਡ ਹੈਗੀ ਤਾਂ। ਤੇ ਇਸ ਕਰਕੇ ਬਹੁਤ ਜ਼ਿਆਦਾ ਡਿਮਾਂਡ ਆ ਘਰਾਂ ਦੀ, ਤੇ ਇਹਨਾਂ ਦਾ ਕੰਮ ਬਹੁਤ ਵਧੀਆ ਬੂਮਿੰਗ 'ਚ ਜਾਊਗਾ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਾਰੇ ਪੰਜਾਬ ਦੇ ਜਿੰਨੇ ਵੀ ਮਤਲਬ ਵਾਸੀ ਨੇ। ਸਭ ਤੋਂ ਪਹਿਲਾਂ ਮੈਂ ਵਧਾਈ ਦਿੰਦਾ ਪੰਜਾਬ ਟੀਵੀ ਨੂੰ, ਜਿਨ੍ਹਾਂ ਨੇ ਆਪਣੀਆਂ ਸੇਵਾਵਾਂ ਇੰਨੀਆਂ ਬਿਹਤਰ ਦਿੱਤੀਆਂ ਨੇ ਇਲਾਕੇ ਦੇ ਵਿੱਚ, ਤੇ ਮੈਂ ਦੇਖਿਆ ਸ਼ਾਇਦ ਕਿਤੇ ਹੋਰ ਨਹੀਂ ਮੈਨੂੰ ਮਿਲੀਆਂ, ਬਹੁਤ ਹੀ ਵਧੀਆ ਮਿਲੀਆਂ। ਪਰ ਇਸ ਤੋਂ ਬਾਅਦ ਹੁਣ ਜਿਹੜਾ ਪ੍ਰੋਗਰਾਮ ਚੱਲ ਰਿਹਾ ਹੈ, ਜਿਸ ਤਰ੍ਹਾਂ ਇਹ ਐਕਮੇ ਇਮੀਗ੍ਰੇਸ਼ਨ ਨੇ ਇਸ ਤਰ੍ਹਾਂ ਦੀ ਆਪਣੀ ਸਪਲਾਈ ਸ਼ੁਰੂ ਕੀਤੀਆਂ ਕੰਸਟਰਕਸ਼ਨ ਦੇ ਨਾਲ ਜਾਂ ਟਾਇਲਸ ਦੇ ਨਾਲ, ਬਹੁਤ ਹੀ ਵਧੀਆ ਤਰੀਕੇ ਨਾਲ, ਬਹੁਤ ਹਾਈ ਕੁਆਲਿਟੀ ਤੇ ਬਹੁਤ ਘੱਟ ਰੇਟਾਂ ਦੇ ਵਿੱਚ, ਸਪੈਸ਼ਲੀ ਪੰਜਾਬੀਆਂ ਲਈ ਤੇ ਸਾਰੀ ਦੁਨੀਆ ਲਈ, ਉਹ ਸਾਰਿਆਂ ਲਈ, ਉਹ ਕਿਸੇ ਵੀ ਕਮਿਊਨਿਟੀ ਦਾ ਹੋਵੇ, ਤੇ ਬਹੁਤ ਹੀ ਵਧੀਆ, ਬਹੁਤ ਘੱਟ ਰੇਟਾਂ ਤੇ ਸਪਲਾਈਜ਼ ਦੇਣ ਦੇ ਲਈ ਬਹੁਤ ਵੱਡਾ ਉਪਰਾਲਾ ਕੀਤਾ ਆ। ਤੇ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਤੁਸੀਂ ਇੱਕ ਵਾਰੀ ਸੇਵਾ ਦਾ ਮੌਕਾ ਦਿਓ, ਇਹਨਾਂ ਤੋਂ ਦੇਖੀਏ ਤਾਂ ਤੁਹਾਡੇ ਖਰਚਿਆਂ ਦੇ ਵਿੱਚ ਬਹੁਤ ਵੱਡੀਆਂ ਕਮੀਆਂ ਹੋਣਗੀਆਂ। ਬੜੇ ਵਧੀਆ ਤਰੀਕੇ ਨਾਲ, ਬਹੁਤ ਸੋਹਣੇ ਤਰੀਕੇ ਨਾਲ ਤੁਸੀਂ ਕੰਸਟਰਕਸ਼ਨ ਦੇ ਨਾਲ ਜਾਂ ਟਾਈਲਿੰਗ ਵਰਕ ਦੇ ਵਿੱਚ ਬਹੁਤ ਵਧੀਆ ਕਰ ਸਕੋਗੇ। ਬਾਕੀ ਦੁਬਾਰਾ ਫੇਰ ਮੈਂ ਪੰਜਾਬ ਟੀਵੀ ਦਾ ਧੰਨਵਾਦ ਕਰਾਂਗਾ ਤੇ ਐਕਮੀ ਇਮੀਗ੍ਰੇਸ਼ਨ ਦਾ ਤਾਂ ਹਮੇਸ਼ਾ ਹੀ ਧੰਨਵਾਦੀ ਰਿਹਾ, ਜਿਹਨੇ ਬਹੁਤ ਸਟੂਡੈਂਟਸ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਆਪਣੇ ਵੱਲੋਂ ਸੇਵਾਵਾਂ ਦਿੱਤੀਆਂ ਨੇ, ਔਰ ਉਹ ਵੀ ਬਹੁਤ ਘੱਟ ਖਰਚੇ ਤੇ।
Thank you, ਸਤਿ ਸ਼੍ਰੀ ਅਕਾਲ, thanks ਲੋਟ।
ਆਪਣੇ ਭਰਾ ਹੁਣਾਂ ਨੇ, ਦੇਵ ਹੁਣਾਂ ਨੇ, ਦਰਸ਼ ਹੁਣਾਂ ਨੇ ਤੇ ਮਨਜੋਤ ਭਾਜੀ ਹੁਣਾਂ ਨੇ ਆਪਣਾ ਕੰਮ ਖੋਲ੍ਹਿਆ ਐਕਮੇ ਦਾ, ਬਿਲਡਿੰਗ ਮਟੀਰੀਅਲ ਦਾ। ਅੱਜ ਤੱਕ ਇਹਨਾਂ ਨੇ ਸਟਾਰਟ ਕੀਤਾ ਹੈ ਜਸਟ ਵਿਦ ਆਪਣਾ ਕੀ ਕਹਿੰਦੇ ਹੁੰਦੇ ਉਹਨੂੰ, ਟਾਈਲਸ ਦੇ ਨਾਲ, ਬਟ ਹੌਲੀ ਹੌਲੀ ਇਹ ਸਾਰਾ ਕੁਝ ਐਡ ਔਨ ਕਰ ਰਹੇ ਨੇ। ਤੇ ਮੈਂ ਕਹੂੰਗਾ ਆਪਣੇ ਸਾਰੇ ਪੰਜਾਬੀ ਭਰਾਵਾਂ ਨੂੰ ਤੇ ਭੈਣਾਂ ਨੂੰ ਕਿ ਪਲੀਜ਼ ਆਓ ਇੱਥੇ, ਪਲੀਜ਼ ਆਪਣੇ ਪੰਜਾਬੀ ਭਰਾਵਾਂ ਨੇ ਆਪਣਾ ਕੰਮ ਸਟਾਰਟ ਕੀਤਾ ਹੈ, ਉਹਨਾਂ ਦੀ ਫੁੱਲ ਸਪੋਰਟ ਕਰੋ ਤੇ ਆਪਾਂ ਆਪਣੀ ਆਪਣੀ ਕਮਿਊਨਿਟੀ 'ਚ ਸਪੋਰਟ ਕਰਾਂਗੇ ਤਾਂ ਬਹੁਤ ਵਧੀਆ ਲੱਗਦਾ ਹੈ।
ਦੇਖੋ, ਪਹਿਲਾਂ ਮੈਂ ਵਧਾਈ ਦਿੰਦਾ ਰੋਬਨ ਚੌਹਾਨ ਨੂੰ ਤੇ ਦਰਸ਼ ਬਾਈ ਨੂੰ, ਮਨਜੋਤ ਬਾਈ ਨੂੰ, ਤੇ ਇਹਨਾਂ ਨੇ ਬਹੁਤ ਵਧੀਆ ਬਿਜ਼ਨਸ ਖੋਲ੍ਹਿਆ ਤੇ ਇਹਨਾਂ ਵਧਾਈ ਦੇ ਪਾਤਰ ਨੇ। ਤੇ ਟਾਈਲਾਂ ਜੋ ਇਹਨਾਂ ਦੀ ਕੁਆਲਿਟੀ ਆ ਬਹੁਤ ਵਧੀਆ, ਜੋ ਮੈਂ ਵੇਖੀ ਆ, ਤੇ ਮੈਂ ਚਾਹੁੰਦਾ ਵੀ ਵਧੀਆ ਸਾਰੇ ਭਰਾ ਇਹਨਾਂ ਦੇ ਆਪਣੇ ਕਮਿਊਨਿਟੀ ਲਈ ਨਵਾਂ ਬਿਜ਼ਨਸ ਆ ਤੇ ਤਰੱਕੀਆਂ ਕਰਨ ਤੇ ਗੁੱਡ ਲੱਕ ਆ ਭਾਈ।
Thank you so much by.
Thank you.
Thank you.